ਕਹਿੰਦੇ Sonu sito wala ਦੇ ਵੀ ਹੁਣ ਵੱਡੇ ਸਿੰਗਰਾਂ ਵਾਂਗ ਚੜ੍ਹਾਈ ਹੈ। ਇੱਕ kabaddi ਕੱਪ ਦੀ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਵਿੱਚ ਤੁਸੀਂ ਦੇਖੋਗੇ ਕਿ ਹੁਣ Sonu sito wala ਨੇ ਵੀ ਬਾਊਂਸਰ ਰੱਖ ਲਏ ਨੇ। ਇਸ ਵੀਡੀਓ ਵਿੱਚ ਦੇਖੋ ਕਿਵੇਂ ਬਾਊਂਸਰ Sonu sito wala ਨੂੰ kabaddi ਕੱਪ ਦੇ ਸਟੇਜ ਉੱਪਰ ਲੈ ਕੇ ਆ ਰਹੇ ਨੇ ਤੇ ਸਾਰੇ ਪਾਸੇ ਭੀੜ ਹੀ ਭੀੜ ਤੇ Sonu sito wala ਦੇ ਨਾਅਰੇ ਵੀ ਲੱਗਦੇ ਹੋਏ ਤੁਹਾਨੂੰ ਦਿਖਾਈ ਦੇਣਗੇ। ਆਓ ਦੇਖੋ ਤੁਸੀਂ ਵੀ Sonu sito wala ਦੀ ਇਹ ਵੀਡੀਓ ਤੇ ਦੇਖੋ ਐਂਟਰੀ ਬਹੁਤ ਹੀ ਇੱਕ ਘੈਂਟ ਤਰੀਕੇ ਨਾਲ ਕਰਾਈ ਗਈ, ਜਿਵੇਂ ਕਿ ਇੱਕ ਵੱਡੇ ਸਿੰਗਰ ਸਿੱਧੂ ਮੂਸੇਵਾਲੇ ਦੀ ਹੋਵੇ, ਉਵੇਂ ਹੀ ਵੇਖੋ ਗਲਾਂ 'ਚ ਹਾਰ ਪਾਏ ਨੇ ਤੇ ਦੋਵੇਂ ਬੰਨੇ ਬਾਊਂਸਰ ਨੇ ਤੇ ਚੈਨ ਬਣਾ ਕੇ ਵਿੱਚ Sonu sito wala ਆ ਰਿਹਾ ਹੈ ਤੇ ਉਵੇਂ ਹੀ Sonu sito wala ਨੂੰ ਸਟੇਜ ਉੱਪਰ ਲੈ ਕੇ ਜਾ ਰਹੇ ਨੇ, ਜਿਵੇਂ ਕੋਈ ਸਿੰਗਰ ਜਾ ਰਿਹਾ ਹੋਵੇ। ਜੇਕਰ ਤੁਸੀਂ ਵੀ Sonu sito wala ਦੀ ਸਪੋਰਟ ਕਰਦੇ ਹੋ ਤਾਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਬਣਦਾ ਹੈ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ। ਧੰਨਵਾਦ।
ਸਰਕਾਰ ਆ ਗਿਆ, ਓਏ ਸੋਨੂ ਆ ਗਿਆ, ਕੌਣ ਆ ਗਿਆ? ਮੈਨੂੰ ਲੱਗਦਾ ਸੀਤੋ ਵਾਲੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਯਾਰ ਤੁਸੀਂ ਦੋਵੇਂ ਨਾ ਘੋਟੀ ਜਾਓ, ਇੱਥੇ ਵਿਚਾਰਾ ਹਲਕਾ ਜਿਹਾ ਬੰਦਾ, ਉਹਨੂੰ ਆਲੇ ਰਹਿੰਦੀ ਹੈ ਟੂਰਨਾਮੈਂਟਾਂ ਤੇ, ਮੇਲਿਆਂ ਤੇ। ਆਓ ਕਹਿੰਦੇ ਵੱਖ-ਵੱਖ ਪ੍ਰੋਗਰਾਮਾਂ ਦੇ ਉੱਤੇ Sonu sito wala, Sonu sito wala, ਉਹ ਡਾਲਰ ਵੀ ਤੇ ਗਿਣਦੀ ਆ, ਅਸੀਂ ਤਾਰੇ ਵੀ ਤੇ ਗਿਣਦੇ ਆ, ਅਸੀਂ ਤਾਰੇ ਵੀ ਤਾਂ ਗਿਣਦੇ ਆ।